ਵੀਰ ਜੀ, ਕੀ ਨਾਮ ਦਾ?
ਮੇਰਾ ਨਾਮ ਰਜੇਸ਼ ਕੁਮਾਰ ਹੈ। ਮੈਂ ਸੈਂਟਰਲ ਹਲਕੇ ਤੋਂ ਸੀਪੀਐਮ ਦਾ ਮੈਂਬਰ ਹਾਂ। ਮੇਰੇ ਨਾਲ ਮੇਰੇ ਸੀਨੀਅਰ ਮੈਂਬਰ ਵੀ ਖੜੋਤੇ ਆ। ਕਾਰਪੋਰੇਸ਼ਨ ਦੀ ਇੰਨੀ ਕੁ ਨਲਾਇਕੀ ਹੈ, ਜਿਹੜੀ ਰਿਹਾਇਸ਼ੀ ਇਲਾਕੇ ਦੇ ਵਿੱਚ ਮਾਰਕੀਟਾਂ ਅਲੀਗਲ ਤੌਰ ਤੇ ਪਾਸ ਕਰ ਰਹੀ ਹੈ। ਨਾ ਇਹਦਾ ਨਕਸ਼ਾ ਪਾਸ ਹੈਗਾ, ਨਾ ਇਹਦੇ ਤੇ ਕੋਈ ਕਾਰਵਾਈ ਕੀਤੀ ਜਾ ਰਹੀ ਹੈ। ਸਾਡੀਆਂ ਕੰਪਲੇਂਟਾਂ ਵੀ ਦਰਜ ਨੇ, ਉਹਦੇ ਤੋਂ ਬਗੈਰ ਵੀ ਇਲੀਗਲ ਕੰਸਟਰਕਸ਼ਨ ਉਹ ਗੁੰਡਾਗਰਦੀ ਤੋਂ ਕਰ ਰਹੇ ਨੇ, ਕਿਉਂਕਿ ਐਮਟੀਪੀ ਦੇ ਡਿਪਾਰਟਮੈਂਟਾਂ ਦੀ ਸ਼ਹਿ ਆ ਕਿ ਅੱਗੇ ਭਗਵਾਨ ਵਾਲਮੀਕੀ ਜਯੰਤੀ ਆ ਰਹੀ ਹੈ, ਜਿਹਦੇ ਕਰਕੇ ਸਰਕਾਰੀ ਛੁੱਟੀਆਂ ਨੇ, ਕਿ ਅਸੀਂ ਉੱਧਰ ਬੀਜੀ ਹੋਣਾ ਤੇ ਇਲੀਗਲ ਕੰਸਟਰਕਸ਼ਨ ਨੂੰ ਜਿੰਨਾ ਵੀ ਤੁਸੀਂ ਆਪਣੇ ਕਵਰ ਕਰ ਸਕਦੇ ਹੋ, ਕਰ ਸਕਦੇ ਆ। ਸਾਡੀ ਸੈਂਟਰਲ ਸਰਕਾਰ, ਸੀਐਮ ਸਰਕਾਰ ਜਿਹੜੀ ਭਗਵੰਤ ਮਾਨ ਦੀ ਸੁੱਤੀ ਪਈ ਹੈ, ਜਿਹੜੀ ਕਹਿੰਦੀ ਸੀ ਕਿ 0% ਕਰਪਸ਼ਨ ਹੈ, ਉਹਨੂੰ ਨਹੀਂ ਨਜ਼ਰ ਆ ਰਿਹਾ ਕਿ ਇਲੀਗਲ ਉਸਾਰੀਆਂ ਦੜਾ ਦੜ ਹੋ ਰਹੀਆਂ। ਸੈਂਟਰਲ ਹਲਕੇ ਦਾ ਐਮਐਲਏ ਕੋਈ ਐਕਸ਼ਨ ਨਹੀਂ ਲੈ ਰਿਹਾ, ਜਿਹਦੇ ਥੱਲੇ ਨੁਮਾਇੰਦੇ ਨੇ ਜਿਹੜੇ ਉਹਦੇ, ਉਹ ਆਪ ਕਰਪਸ਼ਨ ਕਰਵਾ ਰਹੇ ਨੇ ਤੇ ਫੁੱਲ ਸਪੋਰਟ ਕਰ ਰਹੇ ਨੇ ਇਲੀਗਲ ਕਰਪਸ਼ਨ ਕਰਨ ਵਾਲਿਆਂ।
ਕਿੱਥੇ ਹੋ ਰਹੀ ਹੈ?
ਇਹ ਡੈਮਗੰਜ ਏਰੀਆ, ਨਾਈ ਵਾਲੇ ਦੇ ਮੋੜ, ਨੀਅਰ ਨਿਰੰਕਾਰੀ ਭਵਨ ਦੇ ਕੋਲ ਹੋ ਰਹੀ ਹੈ। ਇਹ ਇਲਾਕਾ ਨਿਵਾਸੀ ਨਾਲ ਖੜੋਤੇ ਨੇ ਹੁਣ।
ਦਿੱਕਤ ਕੀ ਆਉਂਦੀ ਪਈ ਹੈ?
ਦਿੱਕਤ ਇਹ ਹੈ ਕਿ ਇਹ ਰਿਹਾਇਸ਼ੀ ਇਲਾਕਾ ਹੈ, ਇਹਦੇ ਅੰਦਰ ਮਾਰਕੀਟ ਕਿਸ ਅਥਾਰਟੀ ਤੋਂ ਪਾਸ ਕੀਤੀ ਜਾ ਰਹੀ ਹੈ? ਮਾਰਕੀਟ ਦੀ ਰਸਤਾ ਵੇਖੋ, ਇੱਥੇ ਮਾਰਕੀਟ ਬਣਨ ਦੀ ਕੋਈ ਸਪੇਸ ਹੈ?
ਪਹਿਲਾਂ ਕੀ ਸੀ ਇੱਥੇ?
2 ਫੁੱਟ ਦੀ ਇਹ ਗਲੀ ਹੈ, ਇਹਦੇ ਵਿੱਚ ਤੇ ਆਮ ਪਬਲਿਕ ਨੂੰ ਲੰਘਣ ਲਈ ਰਾਹ ਨਹੀਂ ਰਹਿਣਾ, ਤੇ ਜਦੋਂ ਮਾਰਕੀਟ ਬਣ ਗਈ ਤੇ ਲੋਕਾਂ ਨੂੰ ਸੋਰਸ ਕਿੱਥੋਂ ਮਿਲੇਗਾ ਲੰਘਣ ਦਾ?
ਤੁਹਾਨੂੰ ਕਿੱਥੋਂ ਪਤਾ ਲੱਗਾ ਕਿ ਇੱਥੇ ਮਾਰਕੀਟ?
ਮੇਰੇ ਮੈਂਬਰ ਜਿਹੜੇ ਨੇ ਉਹ ਇਸੇ ਇਲਾਕੇ ਦੇ ਵਸਨੀਕ ਨੇ।
ਇੱਥੇ ਮਾਰਕੀਟ ਬਣਦੀ ਹੈ?
ਹਾਂਜੀ।
ਪਹਿਲੋਂ ਕੀ ਸੀ ਇੱਥੇ?
ਪਹਿਲੇ ਇੱਥੇ ਕਾਰਖਾਨਾ ਹੁੰਦਾ ਸੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਜਿਹੜਾ ਐਮਟੀਪੀ ਡਿਪਾਰਟਮੈਂਟ ਕਾਰਪੋਰੇਸ਼ਨ ਦਾ ਸੁੱਤਾ ਪਿਆ, ਉਹ ਜਾਗੇ ਤੇ ਇਹਦੇ ਤੇ ਆ ਕੇ ਐਕਸ਼ਨ ਲਵੇ ਕਿ ਇਹਨੂੰ ਕਿੰਨੇ ਪਰਮਿਸ਼ਨ ਤੇ ਕਿੰਨੇ ਐਨਓਸੀਆਂ ਪਾਸ ਕੀਤੀਆਂ ਨੇ।
ਮੇਰਾ ਨਾਮ ਵਿਜੇ ਕੁਮਾਰ, ਮੈਂ ਸੀਪੀਆਈਐਮ ਕਮਿਊਨਿਸਟ ਪਾਰਟੀ ਦੇ ਨਾਲ ਮੈਂਬਰ ਹਾਂ ਤੇ ਇੱਕ ਬੇਨਤੀ ਹੈ ਕਿ ਮੈਂ ਕਾਰਪੋਰੇਸ਼ਨ ਦੇ ਉੱਚ ਅਧਿਕਾਰੀਆਂ ਦੀ ਨਿਗਰਾਨੀ ਦੇ ਵਿੱਚ ਵੀ ਇੱਕ ਲੈਟਰ ਪੈਡ ਦੇ ਜ਼ਰੀਏ ਵੀ ਅਸੀਂ ਦਰਖਾਸਤਾਂ ਲਿਆਂਦੀਆਂ ਸੀ ਵੀ ਇੱਥੇ ਅਨਲੀਗਲ ਮਾਰਕੀਟ ਬਣਦੀ ਹੈ, ਅਨਲੀਗਲ ਮਾਰਕੀਟ ਬਣ ਰਹੀ ਹੈ। ਡੀਸੀ ਸਾਹਿਬ ਨੂੰ ਵੀ ਇਸ ਦੀ ਦਰਖਾਸਤ ਦਿੱਤੀ ਸੀ। ਡੀਸੀ ਸਾਹਿਬ ਦਾ ਨੰਬਰ 8158P 21/7/2025 ਤੇ ਐਮਟੀਪੀ 622C 5/8/2025 ਨੂੰ ਇੱਕ ਦਰਖਾਸਤ ਦਿੱਤੀ ਸੀ। ਉਸ ਤੋਂ ਬਾਅਦ ਇੱਕ ਨਵੀਂ ਦਰਖਾਸਤ 30 ਤਰੀਕ ਨੂੰ ਵੀ ਦਿੱਤੀ ਹੈ ਕਿ ਇੱਥੇ ਜਿਹੜੀ ਅਨਲੀਗਲ ਮਾਰਕੀਟ ਬਣ ਰਹੀ ਹੈ ਇਲਾਕੇ ਦੇ ਵਿੱਚ, ਭੀੜਾ ਇਲਾਕਾ ਹੋਣ ਕਰਕੇ ਕੱਲ੍ਹ ਨੂੰ ਰਿਹਾਇਸ਼ੀ ਏਰੀਏ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਵਾਪਰ ਜਾਂਦੀ ਹੈ, ਆਪਾਂ ਫਾਇਰ ਬ੍ਰਿਗੇਡ ਨੂੰ ਜਾਂ ਕਿਸੇ ਚੀਜ਼ ਨੂੰ ਕਿੱਧਰੋਂ ਦੀ ਰਾਹ ਦਾਂਗੇ? ਕਿਉਂਕਿ ਇਹ ਵੇਖੋ ਵੀ ਤੁਸੀਂ ਇਹ ਨਿਸ਼ਾਨਦੇਹੀ ਵਾਲੇ ਬੰਨੇ ਝਾਤੀ ਮਾਰੋ, ਇਹ ਵੇਖੋ ਵੀ ਇਹ ਕਾਰਪੋਰੇਸ਼ਨ ਦੀ ਅਣਗਹਿਲੀ ਨਹੀਂ ਕਿ ਕੀ ਕਿਹਾ ਜਾ ਸਕਦਾ। ਇਹ ਵੇਖੋ, ਇਹ ਨੀਹਾਂ, ਇਹ ਨੀਹਾਂ ਵੇਖੋ, ਇਹ ਨੀਹਾਂ ਕੱਢੀਆਂ ਜੇ, ਇਹ ਨਿਸ਼ਾਨਦੇਹੀ ਆ ਕਿਹਦੇ ਕਹਿਣ ਦੇ ਉੱਤੇ ਇਹ ਨਿਸ਼ਾਨਦੇਹੀ ਇਹਦੀ ਹੋਈ ਹੈ? ਇਹ ਕਿਹਦੇ ਕਹਿਣ ਤੇ ਹੋਈ ਹੈ ਨਿਸ਼ਾਨਦੇਹੀ? ਪ੍ਰੋਪਰ ਮਟੀਰੀਅਲ ਵੀ ਇਹਨਾਂ ਨੇ ਇੰਨਾ ਕੁ ਸਟਾ ਚੁੱਕਾ ਵੇ ਕਿ ਛੁੱਟੀਆਂ ਦਾ ਦਿਹਾੜਾ ਵੇ, ਸਤਿਗੁਰੂ ਭਗਵਾਨ ਵਾਲਮੀਕ ਜੀ ਦਾ ਜਨਮ ਦਿਹਾੜਾ ਵੇ। ਉਹ ਜਨਮ ਦਿਹਾੜਾ ਜਿਹੜਾ ਵੇ ਥੋੜੇ ਦਿਨਾਂ ਦਾ ਦੇ ਵਿੱਚ ਵਿੱਚ ਹੀ, 2-4 ਦਿਨਾਂ ਨੂੰ ਇਹ ਸਤਿਗੁਰੂ ਭਗਵਾਨ ਵਾਲਮੀਕ ਜੀ ਦਾ ਜਨਮ ਦਿਹਾੜਾ, ਉਹ ਛੁੱਟੀਆਂ ਦਾ ਇਹ ਜਿਹੜਾ ਵੇ ਫਾਇਦਾ ਚੁੱਕ ਰਹੇ ਨੇ। ਤੇ ਜਾਂ ਇੱਕ ਵੇਖੋ, ਇਹਨਾਂ ਨੇ ਸਵੇਰੇ ਸਵੇਰੇ ਇੱਕ ਸਮਰਸੀਬਲ ਬੋਰ ਕੱਢਣ ਦੀ ਵੀ ਕੋਸ਼ਿਸ਼ ਕੀਤੀ ਏ, ਸਮਰਸੀਬਲ ਬੋਰ ਕੱਢਣ ਦੀ ਵੀ ਕੋਸ਼ਿਸ਼ ਕੀਤੀ ਏ, ਉਹ ਬੋਰ ਵੀ ਇਹ ਵੇਖੋ, ਇੱਕ ਇਹ ਵੇਖੋ, ਇਹ ਸਮਰਸੀਬਲ ਇਹ ਬੋਰ ਕੱਢਣ ਦੀ ਕੋਸ਼ਿਸ਼ ਕੀਤੀ ਏ। ਇੱਕ ਮਿੰਟ, ਇਹ ਸਰਕਾਰੀ ਟੂਟੀ ਜੇ, ਇਹ ਸਰਕਾਰੀ ਟੂਟੀ ਜੇ, ਇਹ ਸਰਕਾਰੀ ਟੂਟੀ ਜੇ, ਠੀਕ ਹੈ। ਕਿੰਨਾ ਕੁ ਜਿੱਥੇ ਮੇਰੇ ਸਤਿਕਾਰਯੋਗ ਮੀਡੀਆ ਸਾਹਿਬ ਨੂੰ ਇੱਕ ਬੇਨਤੀ ਏ ਕਿ ਜਿੱਥੇ ਨਿਰੰਕਾਰੀ ਭਵਨ ਏ, ਨਿਰੰਕਾਰੀ ਭਵਨ ਏ, ਉੱਥੇ ਸ਼ਾਮ ਦੇ ਟਾਈਮ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ ਬੰਦਗੀ ਕਰਦੀਆਂ ਨੇ, ਠੀਕ ਹੈ, ਬੰਦਗੀ ਕਰਦੀਆਂ ਨੇ, ਉੱਥੇ ਮਾਰਕੀਟ ਐ ਸ਼ੋਭਾ ਦਿੰਦੀ ਹੈ? ਇਸ ਕਰਕੇ ਅਸੀਂ ਕਈ ਵਾਰੀ ਵੀ ਐਮਟੀਪੀ ਵਿਭਾਗ ਨੂੰ ਵੀ ਕਈ ਵਾਰੀ ਉਹਨੂੰ ਫੋਨ ਵੀ ਕੀਤੇ ਨੇ, ਏਰੀਆ ਇੰਸਪੈਕਟਰ ਨੂੰ ਵੀ ਫੋਨ ਕੀਤੇ ਨੇ। ਮੇਰੀ ਬੈਕ ਸਾਈਡ ਇਹਨਾਂ ਨੇ ਕੰਧ ਨੂੰ ਵੀ ਇਹਨਾਂ ਨੇ ਉਹ ਵੇਖੋ ਤੋੜ ਭੰਨ ਕੀਤੀ ਦੀ, ਜੋ ਕਿ ਬੰਦ ਗਲੀ ਪੈਂਦੀ ਏ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹੋ ਕਰਦੇ ਆ ਵੀ ਜਿਹੜੀ ਆ ਅਨਲੀਗਲ ਮਾਰਕੀਟ ਬਣ ਰਹੀ ਏ, ਇਹਨੂੰ ਰਿਹਾਇਸ਼ੀ ਇਲਾਕੇ ਦੇ ਵਿੱਚ ਇਹਨੂੰ ਰੋਕਿਆ ਜਾਵੇ। ਅਸੀਂ ਅਨਲੀਗਲ ਮਾਰਕੀਟ ਨਹੀਂ ਬਣਨ ਦਿੱਤੀ ਜਾਣੀ।
ਤੁਸੀਂ ਮਿਲੇ ਹੋ ਕਿਸੇ ਸੀਨੀਅਰ ਨੂੰ?
ਅਸੀਂ ਸੀਨੀਅਰ ਨੂੰ ਮਿਲੇ ਆ, ਐਮਟੀਪੀ ਨੂੰ ਵੀ ਮਿਲੇ ਆ, ਕਮਿਸ਼ਨਰ ਸਾਹਿਬ ਨੂੰ ਵੀ ਅਸੀਂ ਦਰਖਾਸਤਾਂ ਦਿੱਤੀਆਂ ਨੇ, ਡੀਸੀ ਸਾਹਿਬ ਨੂੰ ਵੀ ਦਰਖਾਸਤਾਂ ਦਿੱਤੀਆਂ ਨੇ, ਸਾਡੀ ਪਾਰਟੀ ਦੇ ਅਹੁਦੇਦਾਰਾਂ ਨੇ ਵੀ ਦਰਖਾਸਤਾਂ ਦੇ ਚੁੱਕੇ ਨੇ।
ਕਾਰਨ ਕੀ ਸਮਝਦੇ, ਕਿਹੜਾ ਕੰਮ?
ਕਾਰਨ ਇਹ ਹੈਗਾ ਵੀ ਐਮਟੀਪੀ ਦੀ ਮਿਲੀ ਭੁਗਤੀ ਤੇ ਕਰਪਸ਼ਨ ਦਾ ਰੋਲ ਚੱਲਣ ਡਿਆ ਵੇ। ਵੇਖੋ ਜਿਵੇਂ ਆ ਵੇਖੋ ਦਰਬਾਰ ਸਾਹਿਬ ਦੇ ਲਾਗੇ ਆਹ ਗੁਰਦੁਆਰੇ ਅਨਲੀਗਲ ਕਿੰਨੇ ਕਿੰਨੇ ਹੋਟਲ ਖੜੇ ਹੋਣ ਡੇ ਨੇ ਬਿਨਾਂ ਐਨਓਸੀ ਤੋਂ।
ਐਨਓਸੀ ਤੋਂ।
ਇਹ ਕਿਹਨਾਂ ਦੀ ਮਿਲੀ ਭੁਗਤੀ ਨਾਲ ਹੈ?
ਇਹਦਾ ਰਾਹ ਹੈਗਾ ਕਿੱਧਰ ਦਾ?
ਰਾਹ ਹੈਗਾ ਸੀ ਇਹਦਾ ਮੇਨ ਸੜਕ ਨੂੰ ਜੀ, ਮੇਨ ਸੜਕ ਨੂੰ ਹੀ। ਇਹ ਉਹਨਾਂ ਨੇ ਰਾਹ ਤੋੜ ਕੇ ਜਾਣ ਬੁੱਝ ਕੇ ਇੱਧਰ ਨੂੰ ਰਾਹ ਕੱਢਣਾ ਚਾਹੁੰਦੇ ਨੇ। ਇਹ ਰਾਹ ਇੱਧਰ ਨੂੰ ਕੱਢਣਾ ਚਾਹੁੰਦੇ ਨੇ।
ਠੀਕ ਹੈ ਜੀ। ਭਾਈ, ਕੀ ਨਾਮ ਹੈ?
ਮੇਰਾ ਨਾਮ ਉੱਤਮ ਕੁਮਾਰ।
ਕਿੱਥੋਂ ਦੇ ਰਹਿਣ ਵਾਲੇ?
ਆਪਾਂ ਇਹ 7 ਨੰਬਰ ਗਲੀ ਡੈਮਗੰਜ।
ਕੀ ਗੱਲਬਾਤ?
ਹਾਂਜੀ।
ਕੀ ਪ੍ਰੋਬਲਮ ਕੀ ਆ ਰਹੀ ਤੁਹਾਨੂੰ?
ਪ੍ਰੋਬਲਮ ਇਹ ਆ ਰਹੀ ਹੈ ਕਿ ਇੱਕ ਤੇ ਕੰਧ ਬੜੀ ਵੱਡੀ ਸੀ ਤੇ ਸਾਡੇ ਬਜ਼ੁਰਗਾਂ ਨੇ ਇਹ ਸਾਰੀ ਸਾਡੀ ਹੈ, ਸਾਰੀ ਆਪਣੀ ਗਲੀ ਖਰੀਦੀ ਹੋਈ ਹੈ ਤੇ ਕੰਧ ਵੀ ਸਾਡੀ ਆਪਣੀ, ਤੇ ਇਹਨਾਂ ਨੇ ਉਧਰੋਂ ਸਾਰੀ ਛਾਂਟੀ ਕਰਤੀ ਹੈ, ਸਾਰੀ ਤੋੜ ਭੰਨ ਕਰਤੀ, ਨਾ ਇਹ ਕਰਾ ਕੇ ਦਿੰਦੇ ਨੇ। ਉੱਤੋਂ ਕਹਿੰਦੇ ਜੀ ਆਪਾਂ ਇੱਦਾਂ ਹੀ ਰਹਿਣ ਦੇਣੀ ਹੈ। ਇਹਨਾਂ ਦਾ ਜਿਹੜਾ ਦਲਾਲ ਹੈਗਾ, ਕੀ ਉਹਦਾ ਨਾਂ, ਇਹ ਸਾਰਾ ਮਸਲਾ ਹੈਗਾ ਵੇ, ਇਸ ਕਰਕੇ ਆਪਾਂ ਇੱਥੇ ਨਹੀਂ ਆ ਬਣਨ ਦੇਣੀ ਮਾਰਕੀਟ।
ਅੱਛਾ।
ਹਾਂਜੀ।
ਖਾਲੀ ਕੰਧ ਦੀ ਪ੍ਰੋਬਲਮ ਕਿ ਹੋਰ ਵੀ?
ਕੰਧ ਦੀ ਵੀ ਪ੍ਰੋਬਲਮ ਇਹ ਆ, ਬਣਾ ਕੇ ਨਹੀਂ ਦਿੰਦੇ ਇਹ। ਇਹਨਾਂ ਨੇ ਨਾ ਰਿਹਾਇਸ਼ੀ ਇਲਾਕਾ ਹੈਗਾ ਵਾ, ਨਾਲ ਉਧਰਲੇ ਵੀ ਨਹੀਂ ਲੋਕ ਮੰਨਦੇ ਪਏ, ਨਾਲ ਇੱਥੇ ਕਾਰਖਾਨਾ ਹੈਗਾ ਸੀ ਜਿਹੜਾ ਕੋਈ ਇਹਨਾਂ ਨੂੰ ਕੋਈ ਕਿਸੇ ਟਾਈਮ ਤੇ ਘੱਟ ਰੇਟ ਦੇ ਵਿੱਚ ਇਹਨਾਂ ਨੂੰ ਮਿਲਿਆ ਹੈਗਾ ਜਾਂ ਦਾਨ ਦੇ ਰੂਪ ਚ ਮਿਲਿਆ ਹੋਏਗਾ, ਇਹ ਗੱਲ ਹੈ। ਤੇ ਆਪਾਂ ਨਾ ਇਧਰੋਂ ਕੋਈ ਦਰਵਾਜ਼ਾ ਨਿਕਲਣ ਦੇਣਾ ਵੇ ਤੇ ਨਾ ਹੀ ਆਪਾਂ ਕੋਈ ਇੱਥੇ ਬਣਨ ਦੇਣਾ। ਸਾਰਾ ਸਾਰਾ ਸਹਿਮਤ ਹੈ, ਸਾਰੀ ਗਲੀ ਆਪਣੇ ਨਾਲ ਸਹਿਮਤ ਹੈ। ਹੁਣ ਤੇ ਸਾਰੇ ਕੰਮਾਂ ਕਾਰਾਂ ਤੇ ਗਏ ਆ, ਨਹੀਂ ਤਾਂ ਸਾਰੀ ਗਲੀ ਇਕੱਠੀ ਹੁੰਦੀ ਹੈ। ਹਾਂਜੀ।